ਆਮ ਆਦਮੀ ਪਾਰਟੀ ਨੇ 2017 ਦੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਹੁਣ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀ ਪੂਰਨ ਤਰੀਕੇ ਨਾਲ ਕਮਾਨ ਸੰਭਾਲ ਲਈ। ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਮੌਜੂਦ ਨੇ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਕਨਵੀਨਰ ਸਰਦਾਰ Sucha Singh Chotepur. ਛੋਟੇਪੁਰ ਸਾਹਿਬ, ਕੇਜਰੀਵਾਲ ਵੱਲੋਂ ਪੂਰਾ ਪੰਜਾਬ ਦੀ ਹੁਣ ਕਮਾਨ ਆਪਣੇ ਹੱਥ 'ਚ ਲੈ ਲਈ ਗਈ ਹੈ, ਤੁਸੀਂ ਇਹਨੂੰ ਕਿਵੇਂ ਲੈਂਦੇ ਹੋ ਪਹਿਲਾਂ?
ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਜਿਸ ਮੁਹਿੰਮ ਦੀ ਅਗਵਾਈ ਲੀਡਰ ਜਰਨੈਲ ਕਰਦਾ, ਉਸ ਮੁਹਿੰਮ ਦੇ ਵਿੱਚ ਜਿੰਨੇ ਵਲੰਟੀਅਰ ਹੁੰਦੇ ਆ, ਉਹ ਦੂਣੇ ਚੌਣੇ ਹੋ ਕੇ ਲੜਦੇ ਆ। ਇਹਦੇ ਨਾਲ ਵਰਕਰਾਂ ਦਾ ਮਨੋਬਲ ਬਹੁਤ ਵਧੂਗਾ ਕਿ ਸਾਡਾ ਜਰਨੈਲ ਸਾਡੀ ਅਗਵਾਈ ਕਰ ਰਿਹਾ, ਇਹਦਾ ਪੰਜਾਬ 'ਚ ਬਹੁਤ ਫਾਇਦਾ ਹੋਊਗਾ। ਹੋ ਸਕਦਾ ਵੀ 100 ਸੀਟ ਵੀ ਕ੍ਰਾਸ ਕਰ ਜਾਈਏ ਜੇ ਕੇਜਰੀਵਾਲ ਸਾਹਿਬ ਨੇ ਆਪਣੇ ਹੱਥ 'ਚ ਕਮਾਂਡ ਲੈ ਲਈ ਤਾਂ।
ਇੱਕ ਇਹਦੇ ਨਾਲ ਇਹ ਵੀ ਲੱਗਦਾ ਤੁਹਾਨੂੰ ਕਿ ਵੀ ਜੋ ਪਹਿਲਾਂ ਮਿਲਣ ਦੀ ਪਾਰਟੀ ਦੇ ਵਿੱਚ ਵੀ ਇੰਚਾਰਜ ਹੋਰ ਵੀ ਬਣਾਏ ਹੋਏ ਸਨ, ਉਹ ਡਾਇਰੈਕਟਲੀ ਹੁਣ ਲੋਕਾਂ ਸਿੱਧੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਤਾਂ ਕਿ ਜਿਹੜੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਹੈ, ਉਹ ਪਰੇਸ਼ਾਨੀ ਦੂਰ ਹੋਏਗੀ ਇਸ ਨਾਲ?
ਦੇਖੋ, ਜਰਨੈਲ ਹਰ ਥਾਂ ਆਪ ਨਹੀਂ ਜਾਂਦਾ। ਇਨੀਸ਼ੀਅਲ ਸਟੇਜ 'ਤੇ ਸਾਰੇ ਬੰਦਿਆਂ ਦੀਆਂ ਡਿਊਟੀਆਂ ਪਾਰਟੀ ਦੇ ਵਿੱਚ ਸੀਨੀਅਰ ਬੰਦਿਆਂ ਦੀਆਂ ਲਾਈਆਂ ਜਾਂਦੀਆਂ ਨੇ। ਸਾਨੂੰ ਉਹਨਾਂ ਨਾਲ ਵੀ ਕੋਈ ਗਿਲਾ ਨਹੀਂ ਗਾ, ਮਗਰ ਜਦੋਂ ਕੇਜਰੀਵਾਲ ਸਾਹਿਬ ਆਉਣਗੇ, ਇਹ 1 ਟੂ 1 ਸਾਰੇ ਵਰਕਰਸ ਨੂੰ ਮਿਲਣਗੇ, ਸਾਰੇ ਲੋਕਾਂ ਨੂੰ, ਕੰਮ ਕਰਨ ਵਾਲਿਆਂ ਨੂੰ ਮਿਲਣਗੇ, ਇਹਨਾਂ ਨੂੰ ਸਾਰੀ ਫੀਡਬੈਕ ਹੋਊਗੀ ਔਰ ਉਹਦਾ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ, ਪਾਰਟੀ ਨੂੰ ਬਹੁਤ ਫਾਇਦਾ ਹੋਊਗਾ।
ਤੁਸੀਂ ਕਿਉਂਕਿ ਪਿਛਲੇ 2-2.5 ਸਾਲ ਤੋਂ ਇਕੱਲੇ ਪਾਰਟੀ ਦੀ ਪੰਜਾਬ ਦੇ ਵਿੱਚ ਲੈ ਕੇ ਚੱਲ ਰਹੇ ਹੋ, ਇਹਨਾਂ ਤੁਹਾਡਾ ਭਾਰ ਵੀ ਥੋੜਾ ਹਲਕਾ ਹੋਇਆ ਹੋਊਗਾ?
ਇੱਕ ਮੇਰੇ ਮਨ 'ਤੇ ਕੋਈ ਇਸ ਵੇਲੇ ਬੋਝ ਨਹੀਂ। ਮੈਨੂੰ ਜਦੋਂ ਇਹ ਖਬਰ ਸੁਣੀ ਹੈ, ਮੇਰੀ ਵਾਸਤੇ ਬੜੀ ਵੱਡੀ ਖੁਸ਼ੀ ਦੀ ਖਬਰ ਆ ਕਿ ਜਰਨੈਲ ਖੁਦ ਆਪ ਇੱਥੇ ਆ ਰਿਹਾ ਔਰ ਉਹਦੇ ਨਾਲ ਸਾਰੇ ਵਰਕਰ ਜਿਹੜੇ ਆ ਦੂਣੇ ਚੌਣੇ ਹੋ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣਗੇ ਔਰ ਮੈਨੂੰ ਵੀ ਖੁਸ਼ੀ ਹੈ। ਸਾਰੇ ਗੱਲਾਂ ਕਈ ਹੋ ਸਕਦਾ ਕੋਈ ਸਾਡੇ ਬਾਬਤ ਕਹਿੰਦਾ ਹੋਏ, ਕੋਈ ਜਿਹੜੇ ਦਿੱਲੀ ਤੋਂ ਪਹਿਲਾਂ ਬੰਦੇ ਆਏ ਉਹਨਾਂ ਦੇ ਬਾਬਤ ਕਹਿੰਦਾ ਹੋਏ, ਜਦੋਂ ਲੀਡਰ ਖੁਦ ਆਣ ਕੇ ਬੈਠ ਜਾਊਗਾ, ਸਾਰੀਆਂ ਗੱਲਾਂ ਸਮਾਪਤ ਹੋ ਜਾਣਗੀਆਂ।
ਮੈਨੂੰ ਲੱਗਦਾ ਕਿ ਪਾਰਦਰਸ਼ਤਾ ਵਧੇਗੀ।
ਬਿਲਕੁਲ ਪਾਰਦਰਸ਼ਤਾ ਵਰਗੇ, ਬਹੁਤ ਵਧੀਆ, ਚੰਗੀ ਗੱਲ।
ਇੱਕ ਚੀਜ਼ ਹੋਰ ਸਾਹਮਣੇ ਆਈ ਛੋਟੇਪੁਰ ਸਾਹਿਬ, ਤੁਸੀਂ ਖਾਸ ਤੌਰ ਤੇ ਮੁਖਾਲਫਤ ਵੀ ਕੀਤੀ ਸੀ ਜੋ ਪਾਰਟੀ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਸੀ 19 ਉਮੀਦਵਾਰਾਂ ਦੀ, ਉਹ 'ਚ ਤੁਹਾਨੂੰ 2-3 ਉਮੀਦਵਾਰਾਂ ਦੇ ਨਾਂ ਤੇ ਇਤਰਾਜ਼ ਸੀ। ਹੁਣ ਕਿਉਂਕਿ ਉਹ ਆਪਣੇ ਕੋਰਸ ਤੋਂ, ਜੋ ਮੈਡੀਟੇਸ਼ਨ ਕੋਰਸ ਤੇ ਗਏ, ਉਹ ਵਾਪਸ ਆ ਗਏ ਨੇ, ਹੁਣ ਉਹਨਾਂ ਦੇ ਨਾਲ ਮੁਲਾਕਾਤ ਦਾ ਜਿਹੜਾ ਹੈਗਾ ਤੁਸੀਂ ਦੁਬਾਰੇ ਪ੍ਰੋਗਰਾਮ ਲਿਖਿਆ?
ਹਾਂਜੀ, ਬਿਲਕੁਲ, ਅਸੀਂ ਉਹਨਾਂ ਕੋਲ ਟਾਈਮ ਲੈ ਕੇ ਉਹਨਾਂ ਨੂੰ ਮਿਲਾਂਗੇ ਔਰ ਜੋ ਲੀਡਰ ਫੈਸਲਾ ਕਰੂਗਾ ਸਾਨੂੰ ਪ੍ਰਵਾਨ ਹੋਊਗਾ।
ਕਿਉਂਕਿ ਉਹ ਜਿਹੜੀ ਸੂਚੀ ਤੇ ਤੁਸੀਂ ਆਵਾਜ਼ ਚੱਕੀ, ਉਸ ਤੋਂ ਬਾਅਦ ਕਾਫੀ ਜਗ੍ਹਾ ਉਹ ਸੂਚੀ ਨੂੰ ਲੈ ਕੇ ਵਿਰੋਧ ਵੀ ਹੋਇਆ। ਕਿ ਤੁਹਾਨੂੰ ਲੱਗਦਾ ਕਿ ਵਾਕਈ ਉਹਦੇ ਵਿੱਚ ਜਿਹੜੇ ਨਾਮ ਸੀਗੇ ਉਹ ਕੁਝ ਨਾਮ ਠੀਕ ਨਹੀਂ ਸੀ?
ਉਹ ਦੇਖੋ, ਹੁਣ ਇਹਨੂੰ ਬਹੁਤਾ ਐਲੈਬੋਰੇਟ ਕਰਨ ਦੀ ਲੋੜ ਨਹੀਂ ਗੀ। ਉਹ ਜਦੋਂ ਲੀਡਰ ਸਾਹਿਬ ਨੇ ਖੁਦ ਅਗਵਾਈ ਕਰ ਲੈਣੀ ਹੈ ਤਾਂ ਫਿਰ ਉਹ ਸਾਰੀਆਂ ਗੱਲਾਂ ਸਮੇਟੀਆਂ ਜਾਣਗੀਆਂ।
ਪੰਜਾਬ ਦੇ ਵਿੱਚ ਡਰੱਗਸ ਬੜਾ ਮੁੱਦਾ ਹੈਗਾ ਔਰ ਇਸੇ ਮਾਮਲੇ ਨੂੰ ਲੈ ਕੇ ਜਗਦੀਸ਼ ਸਿੰਘ ਭੋਲਾ ਨੂੰ ਕੱਲ ਜਲੰਧਰ ਦੀ ਅਦਾਲਤ ਵੱਲੋਂ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ। ਤੁਸੀਂ ਇਸ ਫੈਸਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਤੇ ਨਾ ਕਿਤੇ ਜੋ ਭੋਲੇ ਦੇ ਖਿਲਾਫ ਐਲੀਗੇਸ਼ਨ ਸਨ, ਉਹ ਐਲੀਗੇਸ਼ਨ 'ਚ ਵੀ ਉਹ ਸਹੀ ਸਨ ਜਾਂ ਗਲਤ ਸੀ, ਉਹ ਤਾਂ ਅਦਾਲਤ ਨੇ ਫੈਸਲਾ ਕਰਨਾ, ਪਰ ਕਿਤੇ ਨਾ ਕਿਤੇ ਜਿਹੜੀ ਬਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਦਾਲਤ ਦੇ ਕੰਮ 'ਚ ਅਸੀਂ ਬਹੁਤਾ ਦਖਲ ਨਹੀਂ ਦਿੰਦੇ। ਅਦਾਲਤ ਉਹਨਾਂ ਨੂੰ ਬਰੀ ਕਰ ਦਿੰਦੀ ਹੈ, ਬੰਨ ਦਿੰਦੀ ਹੈ, ਇਹ ਤਾਂ ਅਦਾਲਤ ਦਾ ਫੈਸਲਾ, ਉਹਦੇ ਅੱਗੇ ਸਿਰ ਝੁਕਾਉਣੇ ਪੈਂਦੇ। ਪਰ ਮੈਂ ਸਮਝਦਾ ਕਿ ਬੀਇੰਗ ਪੁਲਿਸ ਅਫਸਰ ਉਹਦਾ ਕੇਸ ਜਿਹੜਾ ਉਹਨੂੰ ਪੁਲਿਸ ਨੇ ਖੁਦ ਪੰਜਾਬ ਦੀ ਨੇ ਕਮਜ਼ੋਰ ਕੀਤਾ ਹੋਊਗਾ। ਅਦਰਵਾਈਜ਼ ਜਿੰਨਾ ਰੌਲਾ ਸੀਗਾ, ਜਿੰਨਾ ਉਹਨੇ ਬਾਰ-ਬਾਰ, ਉਹ ਅਰਜਨਾ ਅਵਾਰਡੀ ਸੀ, ਆਮ ਬੰਦਾ ਤਾਂ ਸੀਗਾ ਨਹੀਂ, ਸਿਆਣਾ ਬੰਦਾ ਸੀਗਾ। ਉਹਨੇ ਮਜੀਠੀਏ ਦਾ ਨਾਮ ਵੀ ਲਿਆ ਸੀਗਾ ਔਰ ਮੈਂ ਸਮਝਦਾ ਕਿ ਮਜੀਠੀਏ ਹੋਣਾਂ ਸਾਰਿਆਂ ਨੇ ਪੁਲਿਸ ਦੇ ਥਰੂ ਇਸ ਕੇਸ ਨੂੰ ਖੁਦ ਕਮਜ਼ੋਰ ਕੀਤਾ ਹੋਊਗਾ ਕਿ ਜੇ ਉਹ ਬੰਦਾ ਬਚਦਾ ਤਾਂ ਉਹਨੇ ਸ਼ਾਇਦ ਹੋਰ ਇਹਨਾਂ ਦਾ ਇਨਕਸ਼ਾਫ ਕਰਦਾ, ਮਜੀਠੀਏ ਹੋਣਾਂ ਦੇ ਵਿਰੁੱਧ ਹੋਰ ਬੋਲਦਾ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਦੀ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਉਹ ਬਰੀ ਹੋਇਆ।
ਤੁਸੀਂ ਕਿਹਾ ਕਿ ਵੀ ਜੋ ਮਿਨਿਸਟਰ ਨੇ ਉਹਨਾਂ ਨੇ ਹੋ ਸਕਦਾ ਵੀ ਇਸ ਕੇਸ ਨੂੰ ਖੁਦ ਕਮਜ਼ੋਰ ਕੀਤਾ ਹੋਵੇ, ਮਨਸ਼ਾ ਕੀ ਹੋਏਗੀ ਇਸ ਪਿੱਛੇ?
ਮਨਸ਼ਾ ਇਹੀ ਹੋਊਗੀ ਵੀ ਜਿਹੜੀ ਸਾਡੇ ਤੇ ਬਦਨਾਮੀ ਸਾਡੀ ਹੋ ਰਹੀ ਹੈ, ਉਹਦੇ ਤੋਂ ਜਦੋਂ ਬਰੀ ਹੋ ਗਿਆ ਅਸੀਂ ਬਚ ਜਾਵਾਂਗੇ। ਮਨਸ਼ਾ ਬਿਲਕੁਲ ਸਾਫ਼ ਹੈ।
ਇਹ ਸਨ ਸਰਦਾਰ Sucha Singh Chotepur, ਜਿਸ ਤਰ੍ਹਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਪੰਜਾਬ ਦੇ ਵਿੱਚ ਜੋ ਪੂਰੀ ਕਮਾਨ ਉਹਨੇ ਆਪਣੇ ਹੱਥ 'ਚ ਲਈ ਹੈ, ਇਹਨਾਂ ਨਾਲ ਪਾਰਟੀ ਨੂੰ ਤਾਂ ਫਾਇਦਾ ਹੋਏਗਾ ਔਰ ਨਿੱਜੀ ਤੌਰ ਤੇ ਇਹਨੂੰ ਵੀ ਫਾਇਦਾ, ਕਿਉਂਕਿ ਸਿੱਧੀ ਗੱਲਬਾਤ ਜੋ ਹੋਏਗੀ ਉਹ ਨਾਲ ਪਾਰਟੀ ਦੇ ਵਰਕਰਾਂ ਵਿੱਚ ਇੱਕ ਨਵਾਂ ਜੋਸ਼ ਸਾਹਮਣੇ ਆਏਗਾ। ਕੈਮਰਾਮੈਨ ਗੁੰਜੀਤ ਦੇ ਨਾਲ ਸਰਬਜੀਤ ਸਿੰਘ, ABP Sanjha, Mohali.